ਤਾਂ ਬਹੁਤ ਸੋਹਣਾ ਬੋਲੇ ਹੋ। ਸ਼੍ਰੋਮਣੀ ਅਕਾਲੀ ਦਲ ਵੱਲੋਂ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਮੈਂਬਰ ਪਾਰਲੀਮੈਂਟ ਤੇ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੋ ਇੱਕ ਨਿਮਾਣੇ ਜਿਹੇ ਵਰਕਰ ਨੂੰ ਐਡੀ ਵੱਡੀ ਬਠਿੰਡਾ ਜ਼ਿਲ੍ਹੇ ਦਾ ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ ਹੈ। ਤੇ ਮੈਂ ਇਹਨਾਂ ਪਾਰਟੀ ਨੂੰ ਪੂਰਾ ਵਿਸ਼ਵਾਸ ਦਿਵਾਉਣਾ ਹੈ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਵੱਧ ਤੋਂ ਵੱਧ ਪਾਰਟੀ ਦੇ ਵਾਸਤੇ ਵਰਕਰ ਜੋੜਾਂਗੇ ਤੇ ਆਉਣ ਵਾਲੇ 2027 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂ। ਉਹਦੇ ਕਈ ਕਾਰਨ ਵੀ ਹੈ, ਜਿਵੇਂ ਜਿਹੜੀ ਮੌਜੂਦਾ ਸਰਕਾਰ ਹੈ ਉਹ ਬੁਰੀ ਤਰ੍ਹਾਂ ਹਰ ਫਰੰਟ ਤੇ ਫੇਲ ਹੈ। ਇੱਥੇ ਲੁੱਟਾਂ ਖੋਹਾਂ ਤੇ ਕਤਲਾਂ ਤੋਂ ਇਲਾਵਾ ਕੁਝ ਨਹੀਂ ਹੋ ਰਿਹਾ। ਇਹ ਸਿਰਫ ਝੂਠੇ ਵਾਅਦਿਆਂ ਦੀ ਸਰਕਾਰ ਹੀ ਝੂਠੇ ਵਾਅਦੇ ਕਰੀ ਜਾਂਦੀ ਹੈ ਤੇ ਇਹਨਾਂ ਨੇ ਕੋਈ ਕੰਮ ਨਹੀਂ ਕਰ ਰਹੇ। 1000 ਰੁਪਏ ਦਾ ਵਾਅਦਾ ਸੀ ਦੇਣ ਦਾ ਲੇਡੀ ਨੂੰ, ਉਹ ਵੀ ਨਹੀਂ ਇਹਨਾਂ ਨੇ ਦਿੱਤਾ। ਤੇ ਇਸ ਤੋਂ ਇਲਾਵਾ ਕੱਲ੍ਹ ਜਿਵੇਂ ਸੀਐਮ ਸਾਹਿਬ ਉੱਥੇ ਜਾ ਕੇ ਆਏ ਪਾਣੀ ਦੇ ਮੁੱਦੇ ਤੇ, ਉੱਥੇ ਵੀ ਕੋਈ ਇਹਨਾਂ ਨੇ ਵਧੀਆ ਸਟੈਂਡ ਨਹੀਂ ਲਿਆ। ਤੇ ਦੂਜੇ ਪਾਸੇ ਕਾਂਗਰਸ ਹੈ, ਕਾਂਗਰਸ ਨੇ 5 ਸਾਲ ਸਿਰਫ ਗੱਪ ਹੀ ਮਾਰੇ ਸੀ ਤੇ ਝੂਠੀਆਂ ਸਹੁੰਆਂ ਖਾਧੀਆਂ ਸੀ। ਹੁਣ ਇਹ ਆਪਸ 'ਚ ਕਾਟੋ ਕਲੇਸ਼ ਕਰੀ ਜਾਂਦੀ ਵੀ ਮੈਂ ਸੀਐਮ ਉਹਨਾਂ ਨੂੰ, ਮੈਂ ਸੀਐਮ। ਇੰਨੇ ਭਲੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਤੁਹਾਨੂੰ 10 ਤੋਂ ਵੱਧ ਤਾਂ ਸੀਟਾਂ ਨਹੀਂ ਹੋਣੀਆਂ, ਸੀਐਮ ਕਾਹਦਾ ਬਣਨਗੇ? ਤੇ ਇਸ ਕਰਕੇ ਲੋਕ ਪੰਜਾਬ ਦੇ ਫਿਰ ਡਿਵੈਲਪਮੈਂਟ ਲਈ, ਫਿਰ ਵਿਕਾਸ ਦੀਆਂ ਲੀਹਾਂ ਤੇ ਲਿਆਉਣ ਲਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਬਣਾਉਣ ਜਾ ਰਹੇ ਆ ਤੇ 2027 ਚ ਸਰਦਾਰ ਸੁਖਬੀਰ ਸਿੰਘ ਬਾਦਲ ਸੀਐਮ ਬਣਨਗੇ।
ਇਹਨਾਂ ਨੇ ਬੜੇ ਦਾਅਵੇ ਕੀਤੇ ਸੀਗੇ ਵੀ ਐਕਸਾਈਜ਼ ਸਕੀਮ ਤੋਂ ਤੇ ਆਪਣੇ ਮਾਈਨਿੰਗ ਲਿਆ ਕੇ, ਪਾਲਿਸੀ ਲਿਆ ਕੇ ਤੇ ਅਸੀਂ ਖਜ਼ਾਨਾ ਭਰ ਦਾਂਗੇ, ਪਰ ਹੁਣ ਇਹ ਲੋਨ ਤੇ ਲੋਨ ਚੱਕੀ ਜਾਂਦੇ।
ਆ ਤੁਹਾਨੂੰ ਪਤਾ ਹੀ ਹੈ ਜੀ, 85 ਕਰੋੜ ਦਾ ਹੁਣ ਕਿਸ਼ਤਾਂ ਤੇ ਫਿਰ ਲੋਨ ਰਹਿ ਰਿਹਾ। ਲੋਨ ਤੇ ਲੋਨ, ਇੰਨਾ ਜਿੰਨਾ ਲੋਨ ਹੈ ਅੱਜ ਤੱਕ ਕਿਤੇ ਨਹੀਂ ਹੋਇਆ। ਤੇ ਲੱਖਾਂ ਰੁਪਏ, ਇੱਕ ਇੱਕ ਬੰਦੇ ਦੇ ਲੱਖਾਂ ਲੱਖਾਂ ਰੁਪਏ ਦਾ ਲੋਨ ਚੜ੍ਹ ਗਿਆ। ਤੇ ਚਲੋ ਲੋਨ ਤਾਂ ਲੈ ਲਿਆ, ਚਲੋ ਮੈਂ ਇਹ ਨਹੀਂ ਕਹਿੰਦਾ ਵੀ ਚੱਲ ਲੈਂਦੀ ਹੁੰਦੀ ਪਹਿਲੇ ਵੀ, ਪਰ ਲੋਨ ਲੈ ਕੇ ਕੀਤਾ ਕੀ? ਇਕੱਲੀਆਂ ਮਸ਼ਹੂਰੀਆਂ ਕੀਤੀ, ਕੰਮ ਦੱਸੋ। ਬਠਿੰਡਾ ਸ਼ਹਿਰ ਆਪਣੇ ਇੱਕ ਇੱਟ ਲੱਗੀ ਹੈ? ਬਾਦਲਾਂ ਵੇਲੇ ਹੋਇਆ, ਇੱਥੇ ਏਮਜ ਬਣੇ ਆ, ਯੂਨੀਵਰਸਿਟੀਆਂ ਬਣੀਆਂ ਤੇ ਸਾਰੇ ਕੰਮ ਹੀ ਹੋਏ ਆ, ਰਿਫਾਈਨਰੀ ਬਣੀ ਹੈ, ਪਰ ਸਾਰੇ ਸਾਰੇ ਵਾਸਤੇ ਕਿਸਾਨਾਂ, ਮਜ਼ਦੂਰਾਂ ਤੇ ਵਪਾਰੀਆਂ ਦੀ ਹੀ ਸਰਕਾਰ ਸੀ। ਹੁਣ ਤਾਂ ਕੁਝ ਵੀ ਨਹੀਂ ਇੱਥੇ। ਹੁਣ ਤਾਂ ਇਕੱਲੀ ਆ ਥੋੜ੍ਹੇ ਦਿਨ ਪਹਿਲਾਂ ਪਤਾ ਹੀ ਆਪਾਂ ਨੂੰ 20 ਲੱਖ ਰੁਪਏ ਦੀ ਲੁੱਟ ਜਿਵੇਂ ਹੋਈ ਹੈ ਆਪਣੇ ਅਮਰੀਕ ਸਿੰਘ ਰੋਡ ਤੇ। ਤੇ ਇਹਨਾਂ ਸਾਰੀ ਝੂਠਿਆਂ ਦੀ ਸਰਕਾਰ ਹੈ, ਇਹਨਾਂ ਨੂੰ ਪਤਾ ਹੀ ਨਹੀਂ ਕੀ ਕਰਨਾ, ਇਹਨੂੰ ਕੰਮ ਹੀ ਨਹੀਂ ਆਉਂਦਾ, ਵਿਚਾਰੇ ਕਰਨਗੇ ਵੀ ਕੀ।
ਦੇਖੋ ਜੀ, ਸਾਨੂੰ ਅੱਜ ਬਹੁਤ ਖੁਸ਼ੀ, ਅੱਜ ਬਹੁਤ ਮਾਣ ਹੋ ਰਿਹਾ ਹੈ ਕਿ ਮੀਂਹ ਪੈਂਦੇ ਦੇ ਵਿੱਚ ਵੀ ਵਰਕਰ ਕਿੰਨੀ ਖੁਸ਼ੀ ਦੇ ਨਾਲ ਹੁੰਮ ਹੁਮਾ ਕੇ ਇੱਥੇ ਪੁੱਜੇ ਸੀ। ਸਾਰੇ ਵਰਕਰ ਮਾਨਸਾ, ਰਾਮਪੁਰਾ, ਨਥਾਣਾ, ਬਹੁਤ ਦੂਰੋਂ ਦੂਰੋਂ ਵਰਕਰ ਇੱਥੇ ਅੱਜ ਆਏ ਸੀ। ਕੁਝ ਵਰਕਰ ਮੇਰੇ ਹਿਸਾਬ ਨਾਲ ਮੀਂਹ ਨੂੰ ਦੇਖਦੇ ਹੋਏ ਪਿੱਛੇ ਰਹਿ ਗਏ ਹੈ। ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੋਂ ਇੰਨਾ ਖੁਸ਼ ਹੈ ਜੋ ਕਿ ਉਹਨਾਂ ਨੇ ਵਰਕਿੰਗ ਕਮੇਟੀ ਚੁਣੀ ਹੈ, ਪ੍ਰਧਾਨ ਬਣਾਇਆ ਹੈ ਤੇ ਉਹਨਾਂ ਨੇ ਸਭ ਤੋਂ ਵੱਧ ਮਾਣ ਬਠਿੰਡੇ ਨੂੰ ਬਖਸ਼ਿਆ ਜੀ। ਜਿਹੜੀ ਆਉਣ ਵਾਲੀ 2027 ਦੇ ਵਿੱਚ ਹੈ ਸਰਕਾਰ ਬਣਨੀ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੀ ਬਣਨੀ ਹੈ, ਖੇਤਰੀ ਪਾਰਟੀ ਦੀ ਬਣਨੀ ਹੈ। ਲੋਕਾਂ ਨੇ 5 ਸਾਲ ਕਾਂਗਰਸ ਨੂੰ ਜਿਤਾ ਕੇ ਦੇਖ ਲਿਆ ਜੀ, ਹੁਣ ਆਪ ਨੂੰ ਜਿਤਾ ਕੇ ਦੇਖ ਲਿਆ ਜੀ। ਹੁਣ ਲੋਕ ਤੁਲਨਾ ਕਰਨ ਲੱਗ ਗਿਆ, ਬੈਲੈਂਸ ਕਰਨ ਲੱਗ ਗਿਆ ਵੀ ਕਿਹੜੀ ਪਾਰਟੀ ਕਿਹੜੀ ਵਧੀਆ ਸੀ ਜੀ। ਲੋਕਾਂ ਨੇ ਹੁਣ ਦੇਖ ਲਿਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਹਰਾ ਕੇ ਅਸੀਂ ਕਿੰਨਾ ਕੁ ਸੁੱਖ ਪਾਇਆ ਜੀ। ਹੁਣ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ, ਵਪਾਰੀ ਵਰਗ ਸਾਰਾ ਹੁਣ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਹੈ। ਹੁਣ ਇਹੀ ਗੱਲਾਂ ਕਰ ਰਿਹਾ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਕੇ ਖੇਤਰੀ ਪਾਰਟੀ ਨੂੰ ਪੰਜਾਬ ਦੇ ਵਿੱਚ ਲਿਆਉਣਾ ਤਾਂ ਜੋ ਪੰਜਾਬ ਬਚ ਸਕੇ। ਜੈ ਸ਼੍ਰੀ ਰਾਮ।